ਆਪਣੀਆਂ ਹੱਕੀ ਮੰਗਾਂ ਦੇ ਲਈ ਕਿਸਾਨਾਂ ਵੱਲੋਂ ਇੱਕ ਵਾਰ ਫਿਰ ਤੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਬਾਰਡਰ ਅਤੇ ਖਨੋਰੀ ਬਾਰਡਰ ਉੱਤੇ ਪ੍ਰਦਰਸ਼ਨ ਕਰ ਰਹੇ ਨੇ ਪ੍ਰਦਰਸ਼ਨ ਦੇ ਦੌਰਾਨ ਕਿਸਾਨਾਂ ਦੇ ਸ਼ਹੀਦ ਹੋਣ ਦੀਆਂ ਖਬਰਾਂ ਪਰਿਵਾਰਿਕ ਮੈਂਬਰਾਂ ਤੱਕ ਵੀ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚਾਚੋਕੇ ਦੇ ਰਹਿਣ ਵਾਲੇ ਗਿਆਨ ਸਿੰਘ ਜੋ 11 ਤਰੀਕ ਨੂੰ ਕਿਸਾਨੀ ਅੰਦੋਲਨ ਦੇ ਲਈ ਰਵਾਨਾ ਹੋਏ ਸਨ ਜਿਨ੍ਹਾਂ ਦੀ ਸ਼ੰਭੂ ਬਾਰਡਰ ਉੱਤੇ ਮੌਤ ਹੋ ਗਈ ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਵਿੱਚ ਸ਼ੋਗ ਦੀ ਲਹਿਰ ਫੈਲ ਗਈ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਸਾਡੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਕਿਨੇ ਦੇਖੀ ਕੀ ਲੱਗਦੇ ਸੀ ਤੁਹਾਨੂੰ ਮੇਰੇ ਭਰਾ ਹੀ ਕਿਦਾਂ ਦੇਖੀਏ ਦੇਖ ਉਹ ਇਹਦਾਂ ਗਿਆ ਇਹ ਨਾਲ ਬਾਹਰਲੇ ਗੋਲੇ ਗਾਲੇ ਛੁੱਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ ਇਹ ਕਿਥੇ ਕਿਸਾਨੀ ਨੂੰ ਕਿਸਾਨੀ ਦੇ ਅੰਦੋਲਨ ਚ ਗਿਆ ਹੈ ਧੜ ਤੋਂ ਵੱਡੇ ਹੈ ਕਿ ਛੋਟੇ ਨਹੀਂ ਵੱਡੇ ਹੀ ਤੇ ਉਹਨਾਂ ਲਈ ਅਸ਼ਰਕ ਕੇ ਮੌਤ ਹੋ ਗਈ ਕਿ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਇਹੋ ਜਿਹੀ ਗਰੀਬੀ ਤੋੜ ਤੇ ਅਸੀਂ ਵੈਨ ਨਹੀਂ ਕੋਈ ਨਾ ਕੋ ਮੇਰੇ ਕਹਿੰਦੇ ਕਿ ਜੋ ਚਿਰ ਤੇ ਜੁੜੇ ਹੈ ਜਿਵੇਂ ਕਮੇਟੀ ਨਾਲ ਆਈ ਜੇਦੋਂ ਆਂਦਾ ਉਹਨੂੰ ਚਲ ਜਾਈ ਗਏ 56 ਸਾਹਿਬ ਤੇ ਪਿਛਲੇ ਅੰਦੋਲਨ ਚ ਗਏ ਪਿਛਲੇ ਜੀ ਜਾਂਦੇ ਰਹੇ ਆ ਉਹ ਨੂੰ ਪਿਛਲੇ ਜੀ ਜਾਂਦੇ ਆ ਤੇ ਜਦੋਂ ਉਹਨੇ ਬਾਜ਼ ਮਾਰਨੀ ਉਹ ਨੂੰ ਅਹੀਂ ਜਾਣਾ ਸਾਨੂੰ ਇੱਥੋਂ ਹੀ ਪਤਾ ਲੱਗਿਆ ਵੀ ਦੇਖੋ ਕੀ ਆ ਫੋਨ ਆਇਆ ਸਰਪੰਚ ਨੇ ਫੋਨ ਕੀਤਾ ਇਹਨਾਂ ਨੂੰ ਦੇ ਤਸ਼ਮੀਰ ਸਿੰਘ ਨਾ ਹੀ ਸਾਡਾ ਜੀ ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚੱਲੇ ਪਾਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਕੁਝ ਕਰਨਾ ਸੀ ਦਿੱਲੀ ਨੂੰ ਜਦੋਂ ਅਥਰੂ ਗੈਸ ਦੇ ਗੋਲੇ ਛੱਡੇ ਉਹਨਾਂ ਦੀ ਨਿਤਵੀਤ ਖਰਾਬ ਹੋ ਗਈ ਤੇ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਤ ਵਿਗੜਦੀ ਗਈ ਬਾਅਦ ਯਾ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸਵੇਰ ਸਿੱਧੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਹੈ ਅਰੇ ਇਦਾਂ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰੀ ਬਣਾਤਾ ਅੱਥਰੂ ਗਏ ਬਿਸ ਗੋਲੇ ਛੁੱਟ ਛੁੱਟ ਕੇ ਗੋਲੀਆਂ ਮਾਰੀਆਂ ਕੁਝ ਜ਼ਖਮੀ ਹੋ ਗਏ ਉਹਨਾਂ ਦਾ ਸਾਹ ਕੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਉਹ ਸਿੱਧੀ ਦਾ ਜਾਮ ਪੀ ਗਏ ਆ ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸੀਧੀਆਂ ਪਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੋਂ ਹੋਏਗੀ ਕਿਹੜੀ ਜਥੇਬੰਦੀ ਨੂੰ ਹੋਈ ਸੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਪਰਿਵਾਰ ਚ ਕੌਣ-ਕੌਣ ਇਹਨਾਂ ਦੇ ਪਰਿਵਾਰ ਚ ਉਹਨਾਂ ਦਾ ਅਸੀਂ ਉਹਨਾਂ ਦੇ ਪਤੀਏ ਆ ਤੇ ਬਾਡੇ ਪਿਤਾ ਜੀ ਡੈਥ ਹੋ ਗਿਆ ਇੱਕ ਉਹਨਾਂ ਦਾ ਛੋਟਾ ਭਰਾ ਵਾ ਤੇ ਸਾਡੇ ਕੋਲ ਹੀ ਰਹਿੰਦੇ ਸੀਗੇ ਕਿੰਨੇ ਪਹਿਲਾਂ ਵੀ ਅੰਦੋਲਨ ਚ ਪਿਛਲੇ ਅੰਦੋਲਨ ਚ ਨਾਲ ਜਾਂਦੇ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ ਕਿਹੜੀ ਨੇ ਡੈਥ ਹੋਈ ਹੈ ਗੈਸ ਕਰਨ ਲਈ ਅਥਰੂ ਗੈਸ ਕਰਨ ਹੋਈ ਆ ਇਹ ਡੈੱਡ ਬੋਡੀ ਪਤਾ ਨਹੀਂ ਹੈ ਤੇ ਇਹ ਡੈੱਡ ਬੋਡੀ ਇਹਨਾਂ ਦੀ ਕੱਲ ਤੱਕ ਸੈਂਟ ਆਊਗੀ ਸਾਡੀ ਗੱਲਬਾਤ ਹੋਈ ਉੱਥੇ ਜੱਤੀ ਬੰਦੀ ਦੀ ਹਾਂਜੀ ਉੱਥੇ ਹੋਈ ਹੈ ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਆ ਉਹਨਾਂ ਨਾਲ ਗੱਲ ਹੋਈ ਹੈ ਉਹ ਉੱਥੇ ਉਹਨਾਂ ਦੇ ਕੋਲ ਹੀ ਆ ਕਿੰਨੀ ਤਰੀਕ ਤੋਂ ਗਏ ਸੀ ਇੱਥੋਂ 11 ਤਰੀਕ ਤੋਂ ਗਏ ਸੀ ਦੀ ਮੰਗ ਕੀ ਕਰਦੇ ਰਹੇ ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ ਹੋਣੇ ਚਾਹੀਦੇ ਆ ਤੇ ਬਹੁਤ ਘਰਾਂ ਮਾਤਾ ਜਿਹੜਾ ਜ਼ਮੀਨ ਬਹੁਤ ਘੱਟ ਵਾ ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਾਹ ਹੁੰਦਾ ਹੈਗਾ